ਪਾਰਟੀ ਫਰਜ਼ੀ ਨਹੀਂ ਹੁੰਦੀ, ਸਿਰਫ ਇੱਕ ਸਮਾਜਿਕ ਕਾਨੂੰਨ ਧਾਰਾ ਹੈ ਜਿਹਦੇ ਵਿੱਚ ਅਸੀਂ ਰਜਿਸਟਰਡ ਕਰਾ ਲੈਂਦੇ। ਕੁਝ ਰਜਿਸਟਰਡ ਹੋਈਆਂ, ਕੁਝ ਨਹੀਂ ਹੋਈਆਂ, ਉਹ ਉਹਨਾਂ ਦੀ ਪਾਰਟੀਆਂ ਦੀ ਆਪਣੀ ਰੂਪਰੇਖਾ ਹੈ।
ਇਹ ਤੁਹਾਡੀ ਪਾਰਟੀ ਦਾ ਜਿਹੜਾ ਇੱਕ ਗਠਬੰਧਨ ਸੀਗਾ ਅਕਾਲੀ ਦਲ ਦੇ ਨਾਲ, ਹੁਣ ਤੁਸੀਂ ਇਕੱਲੇ ਇਲੈਕਸ਼ਨ ਲੜ ਰਹੇ ਹੋ। ਕੀ ਲੱਗਦਾ ਕਿ ਤੁਹਾਨੂੰ ਜਿਹੜਾ ਪੰਜਾਬ ਦੇ ਲੋਕਾਂ ਵੱਲੋਂ ਜਾਂ ਲੁਧਿਆਣਾ ਦੇ ਲੋਕਾਂ ਵੱਲੋਂ ਜਿਹੜਾ ਭਰਵਾਂ ਹੁੰਗਾਰਾ ਦਿੱਤਾ ਜਾਏਗਾ ਜੀ?
ਬਿਲਕੁਲ, ਦੇਖੋ, ਸ਼ਿਵਸੈਨਾ ਹਿੰਦੁਸਤਾਨ ਹੀ ਇੱਕ ਐਸੀ ਪਾਰਟੀ ਹੈ ਜਿਸ ਨੇ ਅਕਾਲੀ ਦਲ ਨਾਲ ਗਠਬੰਧਨ ਕੀਤਾ ਸੀ। ਗਠਬੰਧਨ
ਕਿ ਮੈਨੂੰ ਵੀ ਜਿਤਾ ਕੇ ਇੱਕ ਵਾਰ ਪਾਰਲੀਮੈਂਟ 'ਚ ਭੇਜਿਆ ਜਾਵੇ, ਸਭ ਤੋਂ ਪਹਿਲਾ ਮੁੱਦਾ ਮੈਂ ਉਸ ਬਿੱਲ ਨੂੰ ਪਾਸ ਕਰਾਊਂਗਾ, ਸਾਰਥਕ ਹੋ ਕੇ ਦਿਖਾਊਂਗਾ ਕਿ ਸ਼ਿਵ ਸੈਨਾ ਸਿਰਫ ਕਹਿੰਦੀ ਨਹੀਂ ਹੈ, ਕਰਕੇ ਦਿਖਾਉਂਦੀ ਹੈ।
ਮੋਸਟਲੀ ਤੁਸੀਂ ਸੁਣਿਆ ਹੋਵੇਗਾ ਕਿ ਹਿੰਦੂਆਂ ਦੇ ਲਈ ਜ਼ਿਆਦਾ ਅਸੀਂ ਹਰ ਗੱਲ ਦੇ ਉੱਤੇ ਇੱਕ ਕੰਮ ਕਰੀਦਾ ਵਾ ਤੇ ਸਾਡਾ ਫਰਜ਼ ਵੀ ਬਣਦਾ ਕਿਉਂਕਿ ਅਸੀਂ ਹਿੰਦੂ ਸਮਾਜ ਤੋਂ ਆ ਤੇ ਉਸੇ ਕਰਕੇ ਅਸੀਂ ਇੱਕ ਹਿੰਦੂ ਚਿਹਰਾ ਲਿਆਂਦਾ ਵਾ।
ਮੈਂ ਸਾਰੇ ਲੁਧਿਆਣੇ ਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਹਾਂ ਕਿ ਮੈਨੂੰ ਵੀ ਇੱਕ ਵਾਰ ਮੌਕਾ ਦਿੱਤਾ ਜਾਵੇ ਔਰ ਮੈਂ ਤੁਹਾਡੇ ਖੁਆਇਸ਼ਾਂ ਤੇ ਅਮਲਾ ਕਰਕੇ ਦਿਖਾ ਕੇ ਤੁਹਾਨੂੰ ਰੂਪ ਕਰਕੇ ਦਿਖਾਵਾਂਗਾ ਔਰ
ਦਾ ਮਤਲਬ ਹੋਰ ਹੁੰਦਾ, ਸਮਰਥਨ ਦਾ ਮਤਲਬ ਹੋਰ ਹੁੰਦਾ। ਇਹ ਸਮਰਥਨ ਨਹੀਂ ਸੀ ਦਿੱਤਾ। ਸ਼ਿਵਸੈਨਾ ਹਿੰਦੁਸਤਾਨ ਦਾ ਅਕਾਲੀ ਦਲ ਨਾਲ ਗਠਬੰਧਨ ਹੋਇਆ ਸੀ।
ਕਈ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਕਹਿਣਾ ਕਿ ਪਾਰਟੀਆਂ ਜਦੋਂ ਚੋਣਾਂ ਦੇ ਟਾਈਮ ਤੇ ਵੱਖ-ਵੱਖ ਸੁਪਨੇ ਵਿਖਾਉਂਦੀਆਂ ਨੇ, ਪਰ ਉਹ ਜਿਹੜੇ ਸੁਪਨੇ ਨੇ ਉਹ ਮੁੰਗੇਰੀ ਲਾਲ ਦੇ ਹਸੀਨ ਸੁਪਨੇ ਬਣ ਕੇ ਰਹਿ ਜਾਂਦੇ ਨੇ। ਪਰ ਹੁਣ
ਸਾਡੇ ਸ਼ਿਵ ਸੈਨਾ ਹਿੰਦੁਸਤਾਨ ਦੇ ਮਾਨਨੀਯ ਸ਼੍ਰੀ ਪਵਨ ਗੁਪਤਾ ਜੀ ਨੇ ਉਸ ਚੀਜ਼ ਦਾ ਇੱਕ ਆਪਣੇ ਕੰਧਿਆਂ ਤੇ ਮੁੱਦਾ ਚੱਕਿਆ ਔਰ ਚੱਕ ਕੇ ਮੌਜੂਦਾ ਸਰਕਾਰ ਦੇ ਵਿੱਚੋਂ ਬਿੱਲ ਪਾਸ ਕਰਾ ਲਿੱਤਾ ਗਿਆ। ਉਸ ਤੋਂ ਬਾਅਦ ਜਿਹੀ ਕਈ ਸਰਕਾਰਾਂ ਆਈਆਂ, ਸਰਕਾਰਾਂ ਦੇ ਵਿੱਚ ਆਪਣੇ ਬਿੱਲ ਨੂੰ ਅੱਗੇ ਰੱਖਿਆ ਗਿਆ, ਆਪਣੀ ਮੰਗ ਰੱਖੀ ਗਈ ਪਬਲਿਕ ਦਾ ਸੁਝਾਅ ਦੇ ਲਈ, ਲੇਕਿਨ ਕਈ ਸਰਕਾਰਾਂ ਨੇ ਆਸ਼ਵਾਸਨ ਦਿੱਤਾ, ਆਸ਼ਵਾਸਨ ਤੋਂ ਇਲਾਵਾ ਕੁਝ ਨਹੀਂ ਮਿਲਿਆ।
ਲੁਧਿਆਣੇ ਨੂੰ ਇੱਕ ਕੋਹੜ ਕਹਿ ਦਾਂਗੇ ਲੱਗਿਆ ਹੋਇਆ, ਬੁੱਢੇ ਨਾਲੇ ਦਾ ਲੱਗਾ ਹੋਇਆ। ਸਾਡੇ ਉਰੇ ਪੋਲੂਸ਼ਨ ਦੀ ਬਹੁਤ ਵੱਡੀ ਪ੍ਰੋਬਲਮ ਹੈ। ਸਾਡੇ ਉਰੇ ਕੋਈ ਸਰਕਾਰੀ ਵੱਡਾ ਹਸਪੀਟਲ ਨਹੀਂ ਹੈ। ਐਡਾ ਵੱਡਾ ਮਹਾਨਗਰ ਮੈਟਰੋ ਸਿਟੀ ਹੋਣ ਦੇ ਬਾਵਜੂਦ ਅਸੀਂ ਉਹ ਨਲਾਇਕ ਕਵਾਂਗੇ ਜਿੰਨੇ ਲੀਡਰ ਆਏ, ਜਿਹੜੇ ਇੱਕ ਉਰੇ ਪੀਜੀਆਈ ਜਾਂ ਏਮਸ ਵਰਗਾ।
ਹੁਣ ਵੀ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਜਨਤਾ ਹੈ, ਜਨਾਰਦਨ ਹੈ, ਸਭ ਤੋਂ ਵੱਡੀ ਅਦਾਲਤ ਤਾਂ ਜਨਤਾ ਦੀ ਹੈ ਔਰ ਦਵਿੰਦਰ ਬਗੜੀਆ ਜੀ ਸਾਡੇ ਪਾਰਟੀ ਦੇ ਉਮੀਦਵਾਰ ਹੈ, ਉਹਨਾਂ ਨੂੰ ਆਸ਼ੀਰਵਾਦ ਦੇ ਕੇ ਇਹਨਾਂ ਨੂੰ ਵਿਜੇਈ ਕਰਾ ਕੇ ਇਹਨਾਂ ਨੂੰ ਲੋਕ ਸਭਾ ਦੇ ਵਿੱਚ ਭੇਜੇਗੀ।
ਕਈ ਸਿੱਖ ਪੀੜਤਾਂ ਨੂੰ, ਜਿਹੜਾ ਕਿ ਦੰਗਿਆਂ ਪੀੜਤਾਂ ਨੂੰ ਮੁਆਵਜ਼ਾ ਵੀ ਮਿਲਿਆ, ਤਾਂ ਉਸ ਤੋਂ ਜਿਹੜਾ 84 ਤੋਂ ਲੈ ਕੇ 92 ਤੱਕ ਜਿਹੜੇ ਕਈ ਹਿੰਦੂ ਪਰਿਵਾਰ ਨੇ ਜਿਹੜਾ ਕਤਲੇਆਮ ਹੋਇਆ ਪੰਜਾਬ ਦੇ ਵਿੱਚ, ਉਹ ਵੀ ਮਾਰੇ ਗਏ ਨੇ, ਤਾਂ ਉਹਨਾਂ ਲਈ ਕੀ ਰੂਪਰੇਖਾ ਤੁਹਾਡੀ ਜਿਹੜੀ? PEHLI AWAAZ LIVE ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਕਪਿਲ ਗਿੱਲ। 2024 ਲੋਕ ਸਭਾ ਜਿਹੜਾ ਹੁਣ ਚੁਣਾਵੀ ਡੰਕਾ ਪੂਰੇ ਦੇਸ਼ ਭਰ ਦੇ ਵਿੱਚ ਵੱਜ ਚੁੱਕਿਆ ਹੈ ਤੇ ਜਿਹੜਾ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਸੋ ਜਿੱਥੇ ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਸ਼ਹਿਰ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਆਪਣੇ ਚੋਣ ਜਿਹੜੇ ਨੇ ਉਮੀਦਵਾਰ ਐਲਾਨੇ ਗਏ ਨੇ, ਤਾਂ ਉੱਥੇ ਹੀ ਅੱਜ ਅਸੀਂ ਮੌਜੂਦ ਹਾਂ ਲੁਧਿਆਣਾ ਸ਼ਹਿਰ ਦੇ ਵਿੱਚ, ਜਿੱਥੇ ਸ਼ਿਵਸੈਨਾ ਹਿੰਦੁਸਤਾਨ ਦੇ ਜਿਹੜੇ ਉਮੀਦਵਾਰ ਦਵਿੰਦਰ ਬਗਰੀਆ ਅਤੇ ਉਹਨਾਂ ਦੇ ਨਾਲ ਜਿਹੜੇ ਕ੍ਰਿਸ਼ਨ ਸ਼ਰਮਾ ਜੀ ਜਿਹੜੇ ਨੇ ਮਹਾਸਚਿਵ ਨੇ ਜਿਹੜੇ ਹਿੰਦੁਸਤਾਨ ਸ਼ਿਵ ਸੈਨਾ ਦੇ, ਤੋਂ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ, ਸਾਡੇ ਨਾਲ ਜੁੜ ਚੁੱਕੇ ਨੇ। ਸਭ ਤੋਂ ਪਹਿਲੇ ਜੀ ਕ੍ਰਿਸ਼ਨ ਜੀ, ਤੁਹਾਡਾ ਸਵਾਗਤ ਹੈ ਜੀ PEHLI AWAAZ LIVE ਤੇ।
ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਬਹੁਤ ਧੰਨਵਾਦ ਹੈ PEHLI AWAAZ LIVE ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਜਨਤਾ ਤੱਕ ਪਹੁੰਚਾਉਣ ਵਾਸਤੇ ਸਾਡੇ ਕੋਲ ਪਹੁੰਚ ਕੀਤੀ ਹੈ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਹੁਣ ਜਿਹੜਾ ਚੁਣਾਵੀ ਅਖਾੜਾ ਪੂਰੇ ਦੇਸ਼ ਭਰ ਦੇ ਵਿੱਚ ਭਖ ਚੁੱਕਿਆ ਤੇ ਜਿਹੜਾ ਹੁਣ ਤੁਹਾਡੇ ਸ਼ਿਵਸੈਨਾ ਹਿੰਦੁਸਤਾਨ ਦੇ ਵੱਲੋਂ ਵੀ ਜਿਹੜੇ ਉਮੀਦਵਾਰ ਨੇ ਦਵਿੰਦਰ ਭਗਰੀਆ, ਜਿਹੜੇ ਹੁਣ ਚੁਣਾਵੀ ਮੈਦਾਨ 'ਚ ਉਤਾਰੇ ਗਏ ਨੇ ਲੁਧਿਆਣਾ ਸ਼ਹਿਰ ਦੇ ਵਿੱਚ?
ਦੇਖੋ, ਸ਼ਿਵਸੈਨਾ ਹਿੰਦੁਸਤਾਨ ਦੇ ਜਿਹੜੇ ਉਮੀਦਵਾਰ ਹੈ, ਆਲ ਓਵਰ ਪੂਰੇ ਦੇਸ਼ ਦੇ ਵਿੱਚ ਜਿਹੜੇ ਪਾਰਟੀ ਵੱਲੋਂ ਚੁਣਾਵ ਲੜ ਰਹੇ ਹੈ, 50 ਸੀਟਾਂ ਤੇ ਆਲ ਓਵਰ ਸ਼ਿਵਸੈਨਾ ਹਿੰਦੁਸਤਾਨ, ਹਿੰਦੁਸਤਾਨ ਸ਼ਕਤੀ ਸੈਨਾ ਦੇ ਸਾਂਝੇ ਉਮੀਦਵਾਰ ਦੇ ਰੂਪ 'ਚ ਚੁਣਾਵ ਲੜ ਰਹੀ ਹੈ। ਜਿਸ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪੰਜਾਬ ਦੇ ਵਿੱਚ ਵੀ ਵੱਡੀ ਗਿਣਤੀ 'ਚ ਅਸੀਂ ਚੁਣਾਵ ਲੜ ਰਹੇ ਹਾਂ। ਦਵਿੰਦਰ ਬਗੜੀਆ ਜੀ ਅਗਰ ਅੱਜ ਉਮੀਦਵਾਰ ਇੱਥੇ ਥਾਪੇ ਗਏ ਆ, ਇਹਦੇ ਪਿੱਛੇ ਵੀ ਬੜੀ ਵੱਡੀ ਕਹਾਣੀ ਜੁੜੀ ਹੋਈ ਹੈ। ਜਦੋਂ ਕਹਿੰਦੇ ਏਕ ਅਨਾਰ ਸੌ ਬਿਮਾਰ ਵਾਲੀ ਤੇ ਇੱਥੇ ਕਹਾਣੀ ਹੋ ਗਈ ਸੀ। ਜਦੋਂ ਪ੍ਰਧਾਨ ਜੀ ਨੇ ਇੱਥੇ ਇਲੈਕਸ਼ਨ ਲੜਨ ਵਾਸਤੇ ਉਹਨਾਂ ਕੋਲ, ਸਾਡੇ ਕੋਲ ਐਪਲੀਕੇਸ਼ਨਾਂ ਮੰਗੀਆਂ, ਤਾਂ ਅਸੀਂ ਸਮਝਦੇ ਉੱਥੇ 5 ਤੋਂ 6 ਲੋਕਾਂ ਨੇ ਆਪਣੀ ਉਮੀਦਵਾਰੀ ਜਤਾਈ, ਜਿਹਦੇ ਵਿੱਚ ਆਪਸ 'ਚ ਸਾਡੇ ਘੜਮੱਸ ਪੈ ਗਿਆ ਕਿ ਮੈਨੂੰ ਉਮੀਦਵਾਰੀ ਦਿੱਤੀ ਜਾਵੇ, ਸੰਜੀਵ ਜੀ ਕਹਿੰਦੇ ਮੈਨੂੰ ਦਿੱਤੀ ਜਾਵੇ, ਪੱਪੀ ਸ਼ਾਹ ਜੀ ਸਾਨੂੰ ਕਹਿੰਦੇ ਆਪਣੀ ਦਿੱਤੀ ਜਾਵੇ। ਹਰੇਕ ਬੰਦੇ ਨੇ ਆਪਣੀ ਆਪਣੀ ਜਿਹੜੀ ਤਾਲ ਠੋਕੀ ਹੈ, ਜਿਸ ਦੇ ਵਿੱਚ ਅਸੀਂ ਕਾਫੀ ਲੌਬਿੰਗ ਕੀਤੀ ਹੈ, ਕਾਫੀ ਸਭ ਨੂੰ ਸਮਝਾਇਆ ਬੁਝਾਇਆ, ਗੱਲ ਕੀਤੀ ਔਰ ਪ੍ਰਧਾਨ ਜੀ ਅੱਗੇ ਸਾਡੀ ਆਪਣੀ ਆਪਣੀ ਐਪਲੀਕੇਸ਼ਨਾਂ ਦਿੱਤੀਆਂ। ਪ੍ਰਧਾਨ ਜੀ ਨੇ, ਹਾਈ ਕਮਾਂਡ ਨੇ ਮੀਟਿੰਗ ਸਾਡੀ ਕਰਕੇ ਦੇਖ ਕੇ ਸਾਰਾ ਸਿਸਟਮ ਜਿਹਾ, ਉਹਦੇ ਵਿੱਚ ਮੈਨੂੰ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਦਵਿੰਦਰ ਬਗੜੀਆ ਜੀ ਨੇ ਬਾਜੀ ਮਾਰਦੇ ਹੋਏ ਇੱਕਦਮ ਅੱਗੇ ਵਧ ਕੇ ਜਿਹੜੀ ਟਿਕਟ ਪ੍ਰਾਪਤ ਕੀਤੀ ਹੈ, ਕਿਉਂਕਿ ਇਹ ਬਹੁਤ ਅੱਛੀ ਸੋਚ ਦੇ, ਬੜੀ ਅੱਛੀ ਪਰਸਨੈਲਿਟੀ ਦੇ ਮਾਲਕ ਨੇ। ਔਰ ਦਵਿੰਦਰ ਬਗੜੀਆ ਜੀ ਜਿਹੜਾ ਸਭਿਅ ਸਮਾਜ ਦੇ ਵਿੱਚ ਆਉਂਦੇ ਨੇ, ਇਹਨਾਂ ਦੇ ਜਿਹੜੇ ਲੋਕ ਹੈ, ਇਹਨਾਂ ਦਾ ਜਿਹੜਾ ਮੇਲ ਜੋਲ ਵਰਤਾਰਾ ਇਹਨਾਂ ਦਾ ਜਿਹੜਾ, ਉਹ ਸਾਨੂੰ ਸਮਝ ਆਉਂਦਾ ਵਾ। ਹਰ ਐਜੂਕੇਟਡ, ਅਨਐਜੂਕੇਟਡ, ਹਰੇਕ ਅਦਾਰੇ 'ਚ ਇਹਨਾਂ ਦਾ ਵਿਚਰਨਾ ਹੈ। ਔਰ ਅਸੀਂ ਉਮੀਦ ਕਰਦੇ ਹਾਂ ਕਿ ਦਵਿੰਦਰ ਬਗੜੀਆ ਜੀ ਨੂੰ ਪਾਰਟੀ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਔਰ ਇਹ ਉਸ ਤੇ ਖਰੇ ਉਤਰਨਗੇ ਔਰ ਉਹਦੇ ਵਿੱਚ ਸਾਨੂੰ ਪਾਰਟੀ ਨੂੰ ਅੱਗੇ ਹੋਰ ਵੀ ਸਹਿਯੋਗ ਮਿਲੇਗਾ।
ਇੱਕ ਜਿਸ ਤਰ੍ਹਾਂ ਗੱਲ ਕੀਤੀ ਜਾਵੇ ਕਿ ਜਿਸ ਤਰ੍ਹਾਂ ਹੁਣ ਲੋਕਾਂ ਦਾ ਮੰਨਣਾ ਹੈ ਕਿ ਜਿਹੜੇ ਪਾਰਟੀਆਂ ਨੇ, ਅਕਸਰ ਵੱਖ-ਵੱਖ ਪਾਰਟੀਆਂ ਨੇ, ਉਹ ਵਾਅਦੇ ਤਾਂ ਜ਼ਰੂਰ ਕਰਦੇ ਨੇ ਪਰ ਨਿਭਾਉਂਦੇ ਨਹੀਂ ਹੈ। ਲੇਕਿਨ ਤੁਸੀਂ ਜਨਤਾ ਨੂੰ ਕੀ ਅਪੀਲ ਕਰਨਾ ਚਾਹੋਗੇ ਲੁਧਿਆਣਾ ਸ਼ਹਿਰ ਵਾਸੀਆਂ ਨੂੰ?
ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੂੰਗਾ, 1947 ਤੋਂ ਕਈ ਵਾਰ ਪਾਰਟੀਆਂ ਕਈ ਰੂਪ ਚ ਆਈਆਂ, ਹਰ ਬੰਦੇ ਨੇ ਆਪਣਾ ਆਪਣਾ ਯੋਗਦਾਨ ਦਿਖਾਇਆ, ਉਹ ਪਾਰਟੀਆਂ ਦੇ ਰੂਪ 'ਚ ਪਬਲਿਕ ਨੂੰ ਦਿਖਾਇਆ। ਉਸ ਤੋਂ ਬਾਅਦ ਮੈਂ ਸਾਰੇ ਲੁਧਿਆਣੇ ਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਹਾਂ ਕਿ ਮੈਨੂੰ ਵੀ ਇੱਕ ਵਾਰ ਮੌਕਾ ਦਿੱਤਾ ਜਾਵੇ ਔਰ ਮੈਂ ਤੁਹਾਡੇ ਖੁਆਇਸ਼ਾਂ ਤੇ ਅਮਲਾਂ ਕਰਕੇ ਦਿਖਾ ਕੇ ਤੁਹਾਨੂੰ ਰੂਪ ਕਰਕੇ ਦਿਖਾਵਾਂਗਾ ਔਰ ਮੈਂ ਆਪਣੀ ਪਾਰਟੀ ਦਾ ਪੂਰਾ ਸਹਿਯੋਗ ਤੁਹਾਡੇ ਨਾਲ, ਪਬਲਿਕ ਨਾਲ ਦੇ ਕੇ ਖੜਾ ਹਾਂ।
ਕਾਰਜਕਾਰੀ ਨੇ, ਪ੍ਰਧਾਨ ਨੇ ਪੰਜਾਬ ਸ਼ਿਵਸੈਨਾ ਹਿੰਦੁਸਤਾਨ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਵਾਗਤ ਹੈ ਜੀ ਤੁਹਾਡਾ ਜਿਹੜਾ PEHLI AWAAZ LIVE ਤੇ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ thanks.
Sir, ਕੀ ਕਹਿਣਾ ਚਾਹੋਗੇ ਕਿ ਦਵਿੰਦਰ ਬਗਰੀਆ ਨੂੰ ਜਿਸ ਤਰ੍ਹਾਂ ਹੁਣ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨਿਆ ਗਿਆ ਲੁਧਿਆਣਾ ਸ਼ਹਿਰ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਮੁਕਾਬਲਾ ਕਿਸ ਤਰ੍ਹਾਂ ਰਹਿਣ ਵਾਲਾ ਹੈ?
ਬਹੁਤ ਅੱਛਾ ਹੈ, ਸਾਡੇ ਉਮੀਦਵਾਰ ਨੇ ਜਿਹੜਾ ਪਾਰਟੀ ਨੇ ਇਹਨਾਂ ਨੂੰ ਟਿਕਟ ਦਿੱਤਾ, ਕਿਉਂਕਿ ਜਿੱਦਾਂ ਕਿ ਸ਼ਰਮਾ ਜੀ ਨੇ ਦੱਸਿਆ, ਪੰਜ ਛੇ ਬੰਦਿਆਂ ਨੇ ਸ਼ਿਵਸੈਨਾ ਹਿੰਦੁਸਤਾਨ ਦੇ ਸੁਪਰੀਮੋ ਨੂੰ ਐਪਲੀਕੇਸ਼ਨਾਂ ਦਿੱਤੀਆਂ ਸੀ ਲੁਧਿਆਣਾ ਸੀਟ ਤੋਂ, ਪਰ ਦਵਿੰਦਰ ਬਗਰੀਆ ਜੀ ਨੇ ਜਿਵੇਂ ਕਿ ਪਹਿਲੋਂ ਵੀ ਇਲੈਕਸ਼ਨ ਲੜੇ ਹੋਏ ਸੀਗੇ, ਤੇ ਇਹਨਾਂ ਨੂੰ ਦੇਖਦੇ ਹੋਏ ਸਾਡੇ ਸੁਪਰੀਮੋ ਨੇ ਦਵਿੰਦਰ ਬਗਰੀਆ ਜੀ ਨੂੰ ਜਿਹੜਾ ਵਾ ਉਹ ਇਲੈਕਸ਼ਨ 'ਚ ਆਇਆ। ਤੇ ਦੂਜੀ ਗੱਲ ਰਹੀ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਵੀ ਇਲੈਕਸ਼ਨ ਦਾ ਕਿੱਦਾਂ ਦਾ ਸਮੀਕਰਨ ਰਹੇਗਾ, ਕਿਉਂਕਿ ਇੱਕ ਹਿੰਦੂ ਚਿਹਰਾ ਜਿਹੜਾ ਵਾ ਉਹ ਦਵਿੰਦਰ ਬਗਰੀਆ ਜੀ ਨੇ, ਹਰ ਹਿੰਦੂ ਸਮਾਜ ਨਾਲ ਹਰ ਜਗ੍ਹਾ ਤੇ ਵਰਤਦੇ ਨੇ, ਕਿਉਂਕਿ ਸ਼ਿਵ ਸੈਨਾ ਮੋਸਟਲੀ ਤੁਸੀਂ ਸੁਣਿਆ ਹੋਵੇਗਾ ਕਿ ਹਿੰਦੂਆਂ ਦੇ ਲਈ ਜ਼ਿਆਦਾ ਅਸੀਂ ਹਰ ਗੱਲ ਦੇ ਉੱਤੇ ਇੱਕ ਕੰਮ ਕਰੀਦਾ ਵਾ ਤੇ ਸਾਡਾ ਫਰਜ਼ ਵੀ ਬਣਦਾ ਕਿਉਂਕਿ ਅਸੀਂ ਹਿੰਦੂ ਸਮਾਜ ਤੋਂ ਹਾਂ ਤੇ ਉਸੇ ਕਰਕੇ ਅਸੀਂ ਇੱਕ ਹਿੰਦੂ ਚਿਹਰਾ ਲਿਆਂਦਾ ਵਾ। ਤੇ ਆਉਣ ਵਾਲੇ ਦਿਨਾਂ 'ਚ ਦੇਖਿਆ ਜਾਊਗਾ, ਮੁਕਾਬਲਾ ਬਹੁਤ ਟਫ ਰਹੇਗਾ। ਅਸੀਂ ਆਪਣੇ ਵੱਲੋਂ ਪੂਰਾ ਟੱਕਰ ਦੇਣ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ, ਅਸੀਂ ਉਹਨਾਂ ਜਿੰਨੇ ਸੋਰਸਿਸ ਨਹੀਂ ਹੋਣਗੇ ਸਾਡੀ ਪਾਰਟੀ ਕੋਲ, ਉਹਨਾਂ ਜਿੰਨਾ ਸਾਡੇ ਕੋਲ ਸਰਮਾਇਆ ਨਹੀਂ ਹੋਏਗਾ ਪਾਰਟੀ ਕੋਲ, ਅਸੀਂ ਉਹਨਾਂ ਜਿੰਨੇ ਤਗੜੇ ਨਹੀਂ ਹੋਵਾਂਗੇ, ਪਰ ਜ਼ਰੂਰੀ ਨਹੀਂ ਹੁੰਦਾ ਕਿ ਹਰ ਚੀਜ਼ ਵਿੱਚ ਬੰਦਾ ਸਮਰੱਥ ਹੋਵੇ। ਤੁਸੀਂ ਜਜ਼ਬਾ ਹੋਣਾ ਬਹੁਤ ਜ਼ਰੂਰੀ ਹੈ। ਸੋ ਦਵਿੰਦਰ ਬਗਰੀਆ ਵਿੱਚ ਤੇ ਸ਼ਿਵ ਸੈਨਾ ਹਿੰਦੁਸਤਾਨ ਵਿੱਚ ਬਹੁਤ ਜਜ਼ਬਾ।
ਜਿਸ ਤਰ੍ਹਾਂ ਹੁਣ ਤੁਹਾਨੂੰ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨਿਆ ਗਿਆ ਲੁਧਿਆਣਾ ਦੇ ਵਿੱਚ, ਅਕਸਰ ਕੀ ਸੀ, ਪਿਛਲੀ ਵਾਰ ਜਿਹੜਾ ਕਿ ਕਰੀਬ 4000 ਦੇ ਵੋਟ ਤੁਹਾਨੂੰ ਜਿਹੜੇ ਪਏ ਸੀ, ਤੇ ਹੁਣ ਕਿਸ ਤਰ੍ਹਾਂ ਲੱਗਦਾ ਕਿ ਜਿਹੜਾ ਜਨਤਾ ਤੁਹਾਨੂੰ ਕਿੰਨਾ ਕੁ ਭਰਵਾਂ ਹੁੰਗਾਰਾ ਦੇਗੀ?
ਮੈਂ ਤਾਂ PEHLI LIVE AWAAZ ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰ ਰਿਹਾ। ਅੱਜ ਮੈਂ PEHLI LIVE AWAAZ ਦੇ ਜ਼ਰੀਏ ਪੂਰੀ ਜਨਤਾ ਨੂੰ, ਲੁਧਿਆਣਾ ਵਾਸੀਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਹਾਂ, ਜਿਹੜਾ ਹੁੰਗਾਰਾ ਮੈਂ ਪਿਛਲੀ ਵਾਰ ਭਰਿਆ ਸੀ ਤੇ ਮੈਨੂੰ ਪਬਲਿਕ ਨੇ ਬੜਾ ਪਿਆਰ ਰੁਝਾਨ ਦਿਖਾਇਆ ਤੇ ਮੈਨੂੰ ਉਮੀਦ ਨਹੀਂ ਸੀ ਕਿ ਮੈਨੂੰ ਇੰਨਾ ਵੱਡਾ ਪਿਆਰ ਮਿਲੂਗਾ। ਲੇਕਿਨ ਸ਼ਿਵਸੈਨਾ ਹਿੰਦੁਸਤਾਨ ਆਪਣੀ ਕਾਰਜਸ਼ੈਲੀ ਦੇ ਨਾਲ ਮਸ਼ਹੂਰ ਹੈ। ਸ਼ਿਵਸੈਨਾ ਹਿੰਦੁਸਤਾਨ
ਪਿਛਲੀ ਵਾਰ ਜਿਹੜਾ ਕਿ ਤੁਹਾਡੀ ਪਾਰਟੀ ਦਾ ਜਿਹੜਾ ਇੱਕ ਗਠਬੰਧਨ ਸੀਗਾ ਅਕਾਲੀ ਦਲ ਦੇ ਨਾਲ, ਹੁਣ ਤੁਸੀਂ ਇਕੱਲੇ ਇਲੈਕਸ਼ਨ ਲੜ ਰਹੇ ਹੋ, ਕੀ ਲੱਗਦਾ ਕਿ ਤੁਹਾਨੂੰ ਜਿਹੜਾ ਪੰਜਾਬ ਦੇ ਲੋਕਾਂ ਵੱਲੋਂ ਜਾਂ ਲੁਧਿਆਣਾ ਦੇ ਲੋਕਾਂ ਵੱਲੋਂ ਜਿਹੜਾ ਭਰਵਾਂ ਹੁੰਗਾਰਾ ਦਿੱਤਾ ਜਾਏਗਾ ਜੀ?
ਨਹੀਂ, ਬਿਲਕੁਲ। ਦੇਖੋ, ਸ਼ਿਵਸੈਨਾ ਹਿੰਦੁਸਤਾਨ ਹੀ ਇੱਕ ਐਸੀ ਪਾਰਟੀ ਹੈ ਜਿਸ ਨੇ ਅਕਾਲੀ ਦਲ ਨਾਲ ਗਠਬੰਧਨ ਕੀਤਾ ਸੀ। ਗਠਬੰਧਨ ਦਾ ਮਤਲਬ ਹੋਰ ਹੁੰਦਾ, ਸਮਰਥਨ ਦਾ ਮਤਲਬ ਹੋਰ ਹੁੰਦਾ। ਇਹ ਸਮਰਥਨ ਨਹੀਂ ਸੀ ਦਿੱਤਾ। ਸ਼ਿਵਸੈਨਾ ਹਿੰਦੁਸਤਾਨ ਦਾ ਅਕਾਲੀ ਦਲ ਨਾਲ ਗਠਬੰਧਨ ਹੋਇਆ ਸੀ, ਪਰ ਉਸ ਤਰ੍ਹਾਂ ਜਦੋਂ ਗਠਬੰਧਨ ਹੋਇਆ, ਅੱਜ ਦੀ ਡੇਟ ਵੀ ਸਾਡੇ ਗਠਬੰਧਨ ਸਾਡੀ ਕੋਈ ਦਰਾੜ ਨਹੀਂ ਆਈ। ਪਰ ਜਦੋਂ ਵੀ ਜਿਸ ਮੌਕੇ ਤੇ ਵੀ ਕਿਸੇ ਨੇ ਕੋਈ ਗਲਤੀ ਕੀਤੀ ਹੈ, ਭਾਵੇਂ ਗਠਬੰਧਨ ਧਰਮ ਤੋਂ ਬਾਹਰ ਜਾਂਦੇ, ਅਸੀਂ ਉਸ ਦਾ ਵਿਰੋਧ ਕੀਤਾ ਹੈ। ਜੋ ਸੰਗਰੂਰ ਦੇ ਵਿੱਚ ਅਕਾਲੀ ਦਲ ਨੇ ਸਿਮਰਨਜੀਤ ਸਿੰਘ ਮਾਨ ਨੂੰ ਜਿਹੜਾ ਸਮਰਥਨ ਦੇਤਾ ਸੀ, ਪਰ ਅਸੀਂ ਉਸ ਦੀ ਵਿਰੋਧਤਾ ਕੀਤੀ ਸੀ। ਸਾਡੀ ਪਾਰਟੀ ਦਾ ਮਕਸਦ ਇਹ ਹੈ ਕਿ ਅਗਰ ਅਸੀਂ ਆਪਣੇ ਹਿੰਦੂਤਵ ਦੇ ਮੁੱਦੇ ਤੇ, ਅਸੀਂ ਆਪਣੇ ਏਜੰਡੇ ਤੇ ਚੱਲ ਰਹੇ ਹਾਂ, ਪਾਰਟੀ ਚੱਲ ਰਹੀ ਹੈ, ਅਗਰ ਸਾਡਾ ਉਹਨਾਂ ਨਾਲ ਗਠਬੰਧਨ ਵੀ ਹੈ ਤੇ ਅਗਰ ਸਾਨੂੰ ਕੋਈ ਗਲਤ ਗੱਲ ਨਜ਼ਰ ਆ ਗਈ ਹੈ, ਉਸ ਦਾ ਵੀ ਅਸੀਂ ਵਿਰੋਧ ਜ਼ਰੂਰ ਕਰਾਂਗੇ। ਪਰ ਅੱਜ ਦੀ ਡੇਟ 'ਚ ਸ਼ਿਵਸੈਨਾ ਹਿੰਦੁਸਤਾਨ ਆਪਣੇ ਏਜੰਡਿਆਂ ਨੂੰ ਲੈ ਕੇ, ਆਪਣੀਆਂ ਜਿਹੜੇ ਸਾਡੇ ਘੋਸ਼ਣਾਵਾਂ ਨੂੰ ਲੈ ਕੇ ਅਸੀਂ ਪਾਰਟੀ ਇਕੱਲੇ ਚੁਣਾਵ ਮੈਦਾਨ ਦੇ ਵਿੱਚ ਹੈ। ਸਮਵਿਚਾਰਕ ਪਾਰਟੀਆਂ ਦੇ ਨਾਲ ਸਾਡਾ ਗੱਲਬਾਤ ਹੋ ਸਕਦੀ ਹੈ ਕਿ ਅਗਰ ਸਾਨੂੰ ਕੋਈ ਸਮਰਥਨ ਦੇਣਾ ਚਾਹਵੇ, ਅਸੀਂ ਸਮਰਥਨ ਵੀ ਲਵਾਂਗੇ। ਪਰ ਸ਼ਿਵਸੈਨਾ ਹਿੰਦੁਸਤਾਨ, ਹਿੰਦੁਸਤਾਨ ਸ਼ਕਤੀ ਸੈਨਾ ਦਾ ਸ਼ੁਰੂ ਤੋਂ ਰਿਕਾਰਡ ਰਿਹਾ, ਅਸੀਂ ਇਲੈਕਸ਼ਨ ਦੇ ਵਿੱਚ ਉਤਰੇ ਹਾਂ ਤੇ ਅਸੀਂ ਕਦੇ ਆਪਣੇ ਕੈਂਡੀਡੇਟ ਬਿਠਾਏ ਨਹੀਂ, ਅਸੀਂ ਇਲੈਕਸ਼ਨ ਦੇ ਵਿੱਚੋਂ ਕਦੇ ਭੱਜੇ ਨਹੀਂ। ਸ਼ਿਵਸੈਨਾ ਹਿੰਦੁਸਤਾਨ ਪੂਰੇ ਦਲ ਬਲ ਤਗੜੇ ਹੋ ਕੇ ਜਿਹੜੀ ਇਲੈਕਸ਼ਨ ਲੜਨ ਜਾ ਰਹੀ ਹੈ, ਉਸ ਦੇ ਸਮਾਜ ਦੇ ਵਿੱਚ ਸਾਨੂੰ ਭਰਵਾਂ ਜਿਹੜਾ ਹੁੰਗਾਰਾ, ਜਿਹੜਾ ਪਿਆਰ ਮਿਲ ਰਿਹਾ। ਪਿਛਲੀ ਵਾਰ ਵੀ ਦੇਖਿਆ, ਸਾਨੂੰ ਬਹੁਤ ਵੱਡੀਆਂ ਅੱਛੀਆਂ ਗਿਣਤੀ ਵੋਟਾਂ ਮਿਲੀਆਂ ਸੀਗੀਆਂ। ਹੁਣ ਵੀ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਜਨਤਾ ਹੈ, ਜਨਾਰਦਨ ਹੈ, ਸਭ ਤੋਂ ਵੱਡੀ ਅਦਾਲਤ ਤਾਂ ਜਨਤਾ ਦੀ ਹੈ, ਔਰ ਦਵਿੰਦਰ ਬਗੜੀਆ ਜੀ ਸਾਡੇ ਪਾਰਟੀ ਦੇ ਉਮੀਦਵਾਰ ਹੈ, ਉਹਨਾਂ ਨੂੰ ਆਸ਼ੀਰਵਾਦ ਦੇ ਕੇ, ਇਹਨਾਂ ਨੂੰ ਵਿਜੇਈ ਕਰਾ ਕੇ ਇਹਨਾਂ ਨੂੰ ਲੋਕ ਸਭਾ ਦੇ ਵਿੱਚ ਭੇਜੇਗੀ।
ਹੋਰ ਵੀ ਜਿਹੜੀਆਂ ਫਰਜ਼ੀ ਕੁਝ ਪਾਰਟੀਆਂ ਨੇ, ਕਿਹਾ ਜਾਂਦਾ ਸ਼ਿਵ ਸੈਨਾ ਦੀਆਂ ਜਾਂ ਹੋਰ ਜਿਹੜੀਆਂ ਸ਼ਿਵ ਸੈਨਾ ਪਾਰਟੀਆਂ ਨੇ, ਕੀ ਤੁਹਾਨੂੰ ਸਮਰਥਨ ਕਰ ਰਹੀਆਂ ਨੇ ਜਾਂ ਕਰ ਸਕਦੀਆਂ ਨੇ?
ਕੋਈ ਵੀ ਪਾਰਟੀ ਫਰਜ਼ੀ ਨਹੀਂ ਹੁੰਦੀ, ਸਿਰਫ ਇੱਕ ਸਮਾਜਿਕ ਕਾਨੂੰਨ ਧਾਰਾ ਹੈ ਜਿਹਦੇ ਵਿੱਚ ਅਸੀਂ ਰਜਿਸਟਰਡ ਕਰਾ ਲੈਂਦੇ। ਕੁਝ ਰਜਿਸਟਰਡ ਹੋਈਆਂ, ਕੁਝ ਨਹੀਂ ਹੋਈਆਂ, ਉਹ ਉਹਨਾਂ ਦੀ ਪਾਰਟੀਆਂ ਦੀ ਆਪਣੀ ਰੂਪਰੇਖਾ ਹੈ। ਬਾਕੀ ਸਾਰੇ ਸਮਾਜ ਦੇ ਜਿੰਨੇ ਵੀ ਸੰਗਠਨ ਹੈ, ਉਹ ਸਾਡੇ ਪ੍ਰਿਯ ਹੈ, ਕਿਉਂਕਿ ਉਹ ਵੀ ਕਿਸੇ ਨਾ ਕਿਸੇ ਧਰਮ ਦਾ ਕੰਮ ਕਰਦੇ ਹੈ। ਅਸੀਂ ਉਹਨਾਂ ਦਾ ਆਦਰ ਸਤਿਕਾਰ ਕਰਦੇ ਹਾਂ। ਔਰ ਜੇ ਅੱਜ ਮੈਂ ਐਮਪੀ ਦੇ ਰੂਪ ਦੇ ਵਿੱਚ ਇਲੈਕਸ਼ਨ ਲੜ ਰਿਹਾ ਤੇ ਮੈਨੂੰ ਉਹਨਾਂ ਦਾ ਪੂਰਾ ਸਮਰਥਨ ਹੈ, ਕਿਉਂਕਿ ਕਿਤੇ ਨਾ ਕਿਤੇ ਅਸੀਂ ਹਿੰਦੂ ਧਰਮ ਦੀ ਜਾਂ ਸਾਰੇ ਧਰਮਾਂ ਦਾ ਵਿਚਾਰਧਾਰਾ ਨਾਲ ਕੰਮ ਕਰਦੇ ਹਾਂ। ਅਸੀਂ ਕਿਸੇ ਨਾਲ ਧਰਮ ਵਿਪੇਕਸ਼ ਗੱਲ ਨਹੀਂ ਕਰਦੇ।
ਪੰਜਾਬ ਦੀ ਜਿਸ ਤਰ੍ਹਾਂ ਕਿਹਾ ਜਾਂਦਾ ਕਿ ਜਨਤਾ ਨੇ ਪਹਿਲੇ ਕਈ ਪਾਰਟੀਆਂ ਨੂੰ ਅਜ਼ਮਾਇਆ, ਕਿ ਜਿਸ ਤਰ੍ਹਾਂ ਪਹਿਲੇ ਅਕਾਲੀ ਦਲ ਦੀ ਪਾਰਟੀ ਸੀ, ਕਾਂਗਰਸ ਪਾਰਟੀ ਸੀ, ਹੁਣ ਆਮ ਆਦਮੀ ਪਾਰਟੀ ਹੈ। ਲੇਕਿਨ ਕਈ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਕਹਿਣਾ ਕਿ ਪਾਰਟੀਆਂ ਜਦੋਂ ਚੋਣਾਂ ਦੇ ਟਾਈਮ ਤੇ ਵੱਖ-ਵੱਖ ਸੁਪਨੇ ਵਿਖਾਉਂਦੀਆਂ ਨੇ, ਪਰ ਉਹ ਜਿਹੜੇ ਸੁਪਨੇ ਨੇ ਉਹ ਮੁੰਗੇਰੀ ਲਾਲ ਦੇ ਹਸੀਨ ਸੁਪਨੇ ਬਣ ਕੇ ਰਹਿ ਜਾਂਦੇ ਨੇ। ਪਰ ਹੁਣ ਕੀ ਲੱਗਦਾ ਕਿ ਜਿਸ ਤਰ੍ਹਾਂ ਦਵਿੰਦਰ ਬਗਰੀਆ ਜੀ ਦੀ ਸੀਟ ਝੋਲੀ ਵਿੱਚ ਜਨਤਾ ਪਾਉਂਦੀ ਹੈ, ਤਾਂ ਕੀ ਇਹ ਲੋਕਾਂ ਦੇ ਜਿਹੜੇ ਵਾਅਦੇ ਤੇ ਖਰੇ ਉਤਰਨਗੇ ਜੀ?
ਬਿਲਕੁਲ, ਤੁਸੀਂ ਜਿਵੇਂ ਦੇਖ ਰਹੇ ਹੋ, ਲੁਧਿਆਣੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਨੇ। ਸਭ ਤੋਂ ਵੱਡਾ ਸਾਨੂੰ ਜਿਹੜਾ ਲੁਧਿਆਣੇ ਨੂੰ ਇੱਕ ਕੋਹੜ ਕਹਿ ਦਾਂਗੇ ਲੱਗਿਆ ਹੋਇਆ, ਬੁੱਢੇ ਨਾਲੇ ਦਾ ਲੱਗਾ ਹੋਇਆ। ਸਾਡੇ ਉਰੇ ਪੋਲੂਸ਼ਨ ਦੀ ਬਹੁਤ ਵੱਡੀ ਪ੍ਰੋਬਲਮ ਹੈ। ਸਾਡੇ ਉਰੇ ਕੋਈ ਸਰਕਾਰੀ ਵੱਡਾ ਹਸਪੀਟਲ ਨਹੀਂ ਹੈ। ਐਡਾ ਵੱਡਾ ਮਹਾਨਗਰ ਮੈਟਰੋ ਸਿਟੀ ਹੋਣ ਦੇ ਬਾਵਜੂਦ ਅਸੀਂ ਉਹ ਨਲਾਇਕ ਕਵਾਂਗੇ ਜਿੰਨੇ ਲੀਡਰ ਆਏ, ਜਿਹੜੇ ਇੱਕ ਉਰੇ ਪੀਜੀਆਈ ਜਾਂ ਏਮਸ ਵਰਗਾ ਕੋਈ ਹਸਪੀਟਲ ਹੀ ਨਹੀਂ ਲਿਆ ਪਾਏ। ਸਰਕਾਰਾਂ ਰਹੀਆਂ ਜਿਨ੍ਹਾਂ ਦੀਆਂ, ਇੱਥੇ ਵੀ ਰਹੀਆਂ, ਸੈਂਟਰ 'ਚ ਵੀ ਰਹੀਆਂ, ਪਰ ਕਿਸੇ ਨੇ ਉਪਰਾਲਾ ਨਹੀਂ ਕੀਤਾ। ਦਵਿੰਦਰ ਬਗਰੀਆ ਜੀ ਇਹਨਾਂ ਉੱਤੇ ਕੰਮ ਕਰਨਗੇ, ਵਰਕ ਕਰਨਗੇ। ਦੇਖੋ, ਜੇ ਉਮੀਦਵਾਰ ਜਿੱਤ ਕੇ ਸਾਡਾ ਜਾਂਦਾ ਵਾ ਤੇ ਉਹ ਜਨਤਾ ਨੂੰ ਸਮਰਪਿਤ ਹੈ। ਜਨਤਾ ਦੀ ਜੋ ਜੋ ਡਿਮਾਂਡ ਆ ਲੁਧਿਆਣਾ ਸ਼ਹਿਰ ਦੀ, ਉਹ ਸਾਡੇ ਵੱਲੋਂ, ਸਾਡੇ ਦਵਿੰਦਰ ਬਗਰੀਆ ਵੱਲੋਂ, ਸਾਡੇ ਸੁਪਰੀਮੋ ਸ਼੍ਰੀ ਪਵਨ ਗੁਪਤਾ ਜੀ ਵੱਲੋਂ, ਸ਼ਿਵਸੈਨਾ ਹਿੰਦੁਸਤਾਨ ਦੇ ਇੱਕ ਇੱਕ ਵਰਕਰ ਵੱਲੋਂ ਉਹ ਡਿਮਾਂਡ ਨੂੰ ਪੂਰੇ ਕਰਾਉਣ ਦੇ ਲਈ ਪੂਰਾ ਏੜੀ ਚੋਟੀ ਦਾ ਜ਼ੋਰ ਲਾ ਦਿੱਤਾ ਜਾਏ।
ਲੁਧਿਆਣੇ ਦੀ ਜਨਤਾ ਸੀਟ ਜਿੱਤ ਕੇ ਤੁਹਾਡੀ ਝੋਲੀ 'ਚ ਪਾਉਂਦੀ ਹੈ ਤੇ ਜਿਹੜੇ ਲੁਧਿਆਣਾ ਦੇ ਵਪਾਰੀ ਨੇ ਜਾਂ ਫਿਰ ਜਿਹੜੇ ਦਿੱਕਤਾਂ ਆ ਰਹੀਆਂ ਨੇ ਲੁਧਿਆਣਾ ਸ਼ਹਿਰ ਨੂੰ, ਕਿਸ ਤਰ੍ਹਾਂ ਤੁਸੀਂ ਆਪਣਾ ਜਿਹੜੀ ਸੁਵਿਧਾਵਾਂ ਲੁਧਿਆਣਾ ਸ਼ਹਿਰ ਲਈ ਸੋਚੀਆਂ ਨੇ, ਕਿਵੇਂ ਏਜੰਡੇ ਲੈ ਕੇ ਆਵਾਂਗੇ?
ਸਾਡੀ ਸ਼ਿਵ ਸੈਨਾ ਇੱਕ ਪਹਿਲਾਂ ਪੂਰਾ ਬੜਾ ਵੱਡਾ ਸੰਗਠਨ ਹੈ। ਜਦੋਂ ਵੀ ਪਬਲਿਕ ਸਾਡੇ ਨਾਲ ਆ ਕੇ ਸ਼ਿਵ ਸੈਨਾ ਰੂਪ ਦੇ ਵਿੱਚ ਜਿੱਤ ਕੇ ਅਸੀਂ ਵਾਪਸ ਆਵਾਂਗੇ, ਸਾਹਮਣੇ ਆਵਾਂਗੇ, ਤੇ ਸਾਡਾ ਸੰਗਠਨ ਸਾਡੇ ਨਾਲ ਬੈਠ ਕੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਜਿੱਥੇ-ਜਿੱਥੇ ਲੜੇ ਹੈ, ਤੇ ਅਸੀਂ ਪਬਲਿਕ ਦਾ ਦਿਨ ਰਾਤ ਉਹਨਾਂ ਦਾ ਹਰ ਚੀਜ਼ ਦਾ ਸਮਰਥਨ ਦੇਵਾਂਗੇ, ਉਹਨਾਂ ਦੇ ਗੱਲਾਂ ਸੁਣਾਂਗੇ, ਉਹਨਾਂ ਦੇ ਸੁਝਾਅ ਕੱਢਾਂਗੇ।
ਦਵਿੰਦਰ ਜੀ, ਜਿਸ ਤਰ੍ਹਾਂ 84 ਦੇ ਦੰਗਿਆਂ ਦੇ ਵਿੱਚ ਕੁਝ ਕਈ ਸਿੱਖ ਪੀੜਤਾਂ ਨੂੰ, ਜਿਹੜਾ ਕਿ ਦੰਗਿਆਂ ਪੀੜਤਾਂ ਨੂੰ ਮੁਆਵਜ਼ਾ ਵੀ ਮਿਲਿਆ, ਤਾਂ ਉਸ ਤੋਂ ਜਿਹੜਾ 84 ਤੋਂ ਲੈ ਕੇ 92 ਤੱਕ ਜਿਹੜੇ ਕਈ ਹਿੰਦੂ ਪਰਿਵਾਰ ਨੇ, ਜਿਹੜਾ ਕਤਲੇਆਮ ਹੋਇਆ ਪੰਜਾਬ ਦੇ ਵਿੱਚ, ਉਹ ਵੀ ਮਾਰੇ ਗਏ ਨੇ, ਤਾਂ ਉਹਨਾਂ ਲਈ ਕੀ ਰੂਪ ਰੇਖਾ ਤੁਹਾਡੀ ਜਿਹੜੀ ਪਾਰਟੀ ਦੇ ਵੱਲੋਂ?
ਦੇਖੋ, ਪੰਜਾਬ ਦੇ ਵਿੱਚ ਜਿਹੜਾ ਸੰਤਾਪ 92 ਤੱਕ ਭੁਗਤਿਆ ਗਿਆ, ਸਾਡੇ ਸ਼ਿਵ ਸੈਨਾ ਹਿੰਦੁਸਤਾਨ ਦੇ ਮਾਨਨੀਯ ਸ਼੍ਰੀ ਪਵਨ ਗੁਪਤਾ ਜੀ ਨੇ ਉਸ ਚੀਜ਼ ਦਾ ਇੱਕ ਆਪਣੇ ਕੰਧਿਆਂ ਤੇ ਮੁੱਦਾ ਚੱਕਿਆ ਔਰ ਚੱਕ ਕੇ ਮੌਜੂਦਾ ਸਰਕਾਰ ਦੇ ਵਿੱਚੋਂ ਬਿੱਲ ਪਾਸ ਕਰਾ ਲਿੱਤਾ ਗਿਆ। ਉਸ ਤੋਂ ਬਾਅਦ ਜਿਹੀ ਕਈ ਸਰਕਾਰਾਂ ਆਈਆਂ, ਸਰਕਾਰਾਂ ਦੇ ਵਿੱਚ ਆਪਣੇ ਬਿੱਲ ਨੂੰ ਅੱਗੇ ਰੱਖਿਆ ਗਿਆ, ਆਪਣੀ ਮੰਗ ਰੱਖੀ ਗਈ ਪਬਲਿਕ ਦਾ ਸੁਝਾਅ ਦੇ ਲਈ, ਲੇਕਿਨ ਕਈ ਸਰਕਾਰਾਂ ਨੇ ਆਸ਼ਵਾਸਨ ਦਿੱਤਾ, ਆਸ਼ਵਾਸਨ ਤੋਂ ਇਲਾਵਾ ਕੁਝ ਨਹੀਂ ਮਿਲਿਆ।
ਫਿਰ ਉਸ ਤੋਂ ਬਾਅਦ ਅੱਜ ਮੈਂ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦਾ ਕਿ ਮੈਨੂੰ ਵੀ ਜਿਤਾ ਕੇ ਇੱਕ ਵਾਰ ਪਾਰਲੀਮੈਂਟ 'ਚ ਭੇਜਿਆ ਜਾਵੇ। ਸਭ ਤੋਂ ਪਹਿਲਾ ਮੁੱਦਾ ਮੈਂ ਉਸ ਬਿੱਲ ਨੂੰ ਪਾਸ ਕਰਾਊਂਗਾ, ਸਾਰਥਕ ਹੋ ਕੇ ਦਿਖਾਊਂਗਾ ਕਿ ਸ਼ਿਵ ਸੈਨਾ ਸਿਰਫ ਕਹਿੰਦੀ ਨਹੀਂ ਹੈ, ਕਰਕੇ ਦਿਖਾਉਂਦੀ ਹੈ।
ਸੋ ਇਹ ਸਨ ਸਾਡੇ ਨਾਲ ਗੱਲਬਾਤ ਕਰ ਰਹੇ ਦਵਿੰਦਰ ਭਗਰੀਆ ਜੀ, ਜਿਹੜੇ ਲੁਧਿਆਣਾ ਮਹਾਨਗਰ ਤੋਂ ਜਿਹੜੇ ਸ਼ਿਵ ਸੈਨਾ ਹਿੰਦੁਸਤਾਨ ਦੇ ਜਿਹੜੇ ਉਮੀਦਵਾਰ ਐਲਾਨੇ ਗਏ ਨੇ, ਤਾਂ ਉਹਨਾਂ ਦੇ ਨਾਲ ਜਿਹੜੇ ਮਹਾਸਚਿਵ ਤੇ ਜਿਹੜੇ ਕਾਰਜਕਰਤਾ, ਪੰਜਾਬ ਪ੍ਰਧਾਨ ਵੀ ਜਿਹੜੇ ਮੌਜੂਦ ਨੇ। ਸੋ ਦੋਸਤੋ, ਇਹਨਾਂ ਦੇ ਵੱਲੋਂ ਜਿਸ ਤਰ੍ਹਾਂ ਪੰਜਾਬ ਦੇ ਨਹੀਂ, ਲੁਧਿਆਣਾ ਨਹੀਂ ਬਲਕਿ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇੱਕ ਵਾਰੀ ਮੈਨੂੰ ਤੁਸੀਂ ਜਿਹੜਾ ਕਿ ਮੇਰੇ ਤੇ ਭਰੋਸਾ ਕਰਕੇ ਮੈਨੂੰ ਸੰਸਦ ਦੇ ਵਿੱਚ ਭੇਜੋ, ਮੈਂ ਤੁਹਾਡੀ ਉਮੀਦਾਂ ਤੇ ਖਰਾ ਉਤਰਾਂਗਾ ਤੇ ਹੋਰ ਪਾਰਟੀਆਂ ਦੇ ਵਕਨ ਜਿਹੜੇ ਕਿ ਮੰਗੇਰੀ ਲਾਲ ਦੇ ਹਸੀਨ ਸੁਪਨੇ ਨਹੀਂ ਦਿਖਾਵਾਂਗਾ। ਹੋਰ ਵੀ ਵਧੇਰੇ ਅਪਡੇਟ ਲਈ ਜੁੜੇ ਰਹੋ PEHLI AWAAZ LIVE ਦੇ ਨਾਲ। ਮੈਂ ਤੁਹਾਡੇ ਨਾਲ ਆਪਣਾ ਕਪਿਲ ਕਤਿਆਲ।